ਰੈਡੀ। ਜਿਉਂ-ਜਿਉਂ ਤਕਨੀਕ ਵਧਦੀ ਜਾ ਰਹੀ ਹੈ, ਤਿਉਂ-ਤਿਉਂ ਪੁਰਾਣੇ ਸਮੇਂ ਦੀਆਂ ਮਸ਼ੀਨਾਂ ਦਾ ਯੁੱਗ ਖ਼ਤਮ ਹੁੰਦਾ ਜਾ ਰਿਹਾ ਹੈ ਡੰਡੀ। ਅਜੋਕੇ ਯੁੱਗ ਵਿੱਚ ਵਧੀ ਮਨੁੱਖ ਦੀ ਦੌੜ ਦੇ ਨਾਲ ਪੰਜਾਬ ਦਾ ਅਮੀਰ ਵਿਰਸਾ ਆਪਣੇ ਪੁਰਾਤਨ ਕਲਾ ਕਿਰਤੀਆਂ ਅਤੇ ਮਸ਼ੀਨਰੀ ਤੋਂ ਵਾਂਝਾ ਹੁੰਦਾ ਜਾ ਰਿਹਾ ਹੈ ਡੰਡੀ। ਅੰਗਰੇਜ਼ਾਂ ਦੇ ਰਾਜ ਕਾਲ ਵਿੱਚ ਨਹਿਰਾਂ ਦੇ ਕੰਢੇ ਆਟਾ ਪੀਸਣ ਲਈ ਘਰਾਟ ਬਣਾਏ ਗਏ ਸਨ, ਜੋ ਹੌਲੀ-ਹੌਲੀ ਪੰਜਾਬ ਵਿੱਚੋਂ ਖ਼ਤਮ ਹੋ ਗਏ ਹਨ ਡੰਡੀ। ਜ਼ਿਲ੍ਹਾ ਗੁਰਦਾਸਪੁਰ ਅੰਦਰ ਕਸਬਾ ਅਲੀਵਾਲ ਵਿੱਚ ਅੱਪਰ ਦੁਆਬ ਨਹਿਰ ਅਤੇ ਨਜ਼ਦੀਕੀ ਪਿੰਡ ਪਾਰੋਵਾਲ ਵਿਖੇ ਲਾਹੌਰ ਨਹਿਰ ਉੱਤੇ ਬਣਾਏ ਘਰਾਟ ਖ਼ਤਮ ਹੁੰਦੇ ਜਾ ਰਹੇ ਹਨ ਡੰਡੀ। ਬਟਾਲਾ ਤੋਂ ਅੱਠ ਕਿਲੋਮੀਟਰ ਦੂਰ ਪਿੰਡ ਅਲੀਵਾਲ ਵਿੱਚ ਅੰਗਰੇਜ਼ ਕਾਲ ਦੀਆਂ ਕਣਕ ਪੀਸਣ ਵਾਲੀਆਂ ਚੱਕੀਆਂ ਹਨ, ਜੋ ਅਜੇ ਵੀ ਚੱਲ ਰਹੀਆਂ ਹਨ ਡੰਡੀ। ਕਸਬਾ ਅਲੀਵਾਲ ਅਤੇ ਪਾਰੋਵਾਲ ਵਿਖੇ ਬਣੇ ਘਰਾਟ ਲਗਭਗ ਦੋ ਸੌ ਸਾਲ ਪੁਰਾਣੇ ਦੱਸੇ ਜਾਂਦੇ ਹਨ ਡੰਡੀ। ਇਹਨਾਂ ਘਰਾਟ ਚੱਕੀਆਂ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਬਿਜਲੀ ਨਾਲ ਨਹੀਂ, ਸਗੋਂ ਪਾਣੀ ਨਾਲ ਚੱਲਦੀਆਂ ਹਨ ਡੰਡੀ। ਅੱਪਰ ਦੁਆਬ ਨਹਿਰਾਂ ਅਲੀਵਾਲ ਵਿੱਚ ਨਿਕਲਦੀਆਂ ਹਨ। ਨਹਿਰ ਦੇ ਉੱਪਰ ਬਣੇ ਘਰਾਟ ਇੱਕ ਹਿੱਸੇ, ਜਿਸ ਵਿੱਚ ਪੱਖਾ ਲੱਗਾ ਹੋਇਆ ਹੈ ਅਤੇ ਜਦ ਨਹਿਰ ਦਾ ਪਾਣੀ ਉਸ ਪੱਖੇ ਉੱਤੇ ਡਿੱਗਦਾ ਹੈ ਤਾਂ ਪਾਣੀ ਦੇ ਜ਼ੋਰ ਨਾਲ ਪੱਖਾ ਚੱਲਦਾ ਹੈ ਅਤੇ ਅਗਾਂਹ ਲੱਗੀ ਆਟਾ ਚੱਕੀ ਨੂੰ ਘੁਮਾਉਂਦਾ ਹੈ ਡੰਡੀ। ਅੰਗਰੇਜ਼ਾਂ ਦੇ ਚਲੇ ਜਾਣ ਤੋਂ ਬਾਅਦ ਆਜ਼ਾਦੀ ਮਿਲਣ ਉਪਰੰਤ ਇਹਨਾਂ ਘਰਾਟ ਚੱਕੀਆਂ ਉੱਤੇ ਹੀ ਪਿੰਡਾਂ ਦੇ ਲੋਕ ਰੈਡੀ ਆਟਾ ਪਿਸਾਉਂਦੇ ਸਨ ਡੰਡੀ। ਨਹਿਰਾਂ ਦੇ ਪਾਣੀ ਨਾਲ ਚੱਲਣ ਵਾਲੇ ਇਹਨਾਂ ਘਰਾਟਾਂ ਅੰਦਰ ਲੱਗੀਆਂ ਚੱਕੀਆਂ ਦੀ ਰਫ਼ਤਾਰ ਬਿਜਲਈ ਚੱਕੀਆਂ ਨਾਲੋਂ ਘੱਟ ਹੋਣ ਕਾਰਨ ਆਟਾ ਪੀਸਣ ਵਿੱਚ ਟਾਈਮ ਲੱਗਦਾ ਹੈ, ਜਿਸ ਕਾਰਨ ਹੌਲੀ-ਹੌਲੀ ਲੋਕ ਬਿਜਲਈ ਆਟਾ ਚੱਕੀਆਂ ਵੱਲ ਹੋ ਤੁਰੇ ਅਤੇ ਇਹਨਾਂ ਘਰਾਟਾਂ ਉੱਤੇ ਰੌਣਕ ਘਟਣੀ ਸ਼ੁਰੂ ਹੋ ਗਈ ਡੰਡੀ। ਉਧਰ ਇਹਨਾਂ ਘਰਾਟਾਂ ਦੀ ਬਿਲਡਿੰਗ ਦੀ ਹਾਲਤ ਵੀ ਮਾੜੀ ਹੋ ਗਈ ਹੈ ਡੰਡੀ। ਸਰਕਾਰ ਵੱਲੋਂ ਪੁਰਾਣੀਆਂ ਵਿਰਾਸਤਾਂ ਨੂੰ ਸਾਂਭਣ ਲਈ ਕੋਈ ਵੀ ਯਤਨ ਨਹੀਂ ਹੋਇਆ ਡੰਡੀ। ਰਾਜਵਿੰਦਰ ਸਿੰਘ ਪੱਡਾ ਨੇ ਦੱਸਿਆ ਕਿ ਹਰ ਸਾਲ ਘਰਾਟ ਨਹਿਰੀ ਵਿਭਾਗ ਕੋਲੋਂ ਠੇਕੇ ਉੱਤੇ ਲਿਆ ਜਾਂਦਾ ਹੈ ਅਤੇ ਕਰੀਬ ਪੰਜ ਹਜ਼ਾਰ ਮਹੀਨਾ ਨਹਿਰੀ ਵਿਭਾਗ ਨੂੰ ਠੇਕਾ ਦਿੱਤਾ ਜਾਂਦਾ ਹੈ ਡੰਡੀ। ਉਸ ਨੇ ਦੱਸਿਆ ਕਿ ਕਿਸੇ ਵੇਲੇ ਅਲੀਵਾਲ ਦੇ ਘਰਾਟ ਵਿੱਚ ਨੌ ਚੱਕੀਆਂ ਚੱਲਦੀਆਂ ਸਨ, ਜੋ ਬਾਅਦ ਵਿੱਚ ਛੇ ਰਹਿ ਗਈਆਂ ਅਤੇ ਹੁਣ ਸਿਰਫ ਦੋ ਚੱਕੀਆਂ ਹੀ ਚੱਲ ਰਹੀਆਂ ਹਨ ਡੰਡੀ। ਉਸ ਨੇ ਦੱਸਿਆ ਕਿ ਘਰਾਟ ਚੱਕੀ ਦੀ ਰਫ਼ਤਾਰ ਘੱਟ ਹੋਣ ਕਾਰਨ ਆਟਾ ਪੀਸਣ ਵਿੱਚ ਸਮਾਂ ਲੱਗਦਾ ਹੈ, ਜਿਸ ਕਾਰਨ ਪਿਸਾਈ ਘੱਟ ਮਿਲ ਰਹੀ ਹੈ ਡੰਡੀ। ਉਸ ਨੇ ਦੱਸਿਆ ਕਿ ਹੁਣ ਬਹੁਤ ਘੱਟ ਲੋਕ ਘਰਾਟ ਚੱਕੀਆਂ ਉੱਤੇ ਆਟਾ ਪਿਸਾਉਣ ਆਉਂਦੇ ਹਨ ਡੰਡੀ। ਉਸ ਨੇ ਦੱਸਿਆ ਕਿ ਮੱਕੀ ਦਾ ਆਟਾ ਪਿਸਾਉਣ ਲਈ ਲੋਕ ਦੂਰ ਦੁਰਾਡਿਓਂ ਇਹਨਾਂ ਘਰਾਟਾਂ ਉੱਤੇ ਆਉਂਦੇ ਹਨ ਡੰਡੀ। ਉਹਨਾਂ ਦੱਸਿਆ ਕਿ ਕਣਕ ਪੀਸਣ ਲਈ ਪ੍ਰਤੀ ਕਿੱਲੋ ਡੇਢ ਰੁਪਏ ਮਾਮੂਲੀ ਵਸੂਲਿਆ ਜਾਂਦਾ ਹੈ ਅਤੇ ਕੋਈ ਕਾਟ ਨਹੀਂ ਕੱਟੀ ਜਾਂਦੀ ਡੰਡੀ। ਰਾਜਵਿੰਦਰ ਸਿੰਘ ਪੱਡਾ।